ਏਸ਼ੀਆ ਦੀਆਂ ਦੋ ਮਹਾਨ ਕੌਮਾਂ ਖਲੋਤੀਆਂ ਗੋਹਲਵੜ ਦੇ ਮੈਦਾਨ 'ਚ। ਏਸ਼ੀਆ ਦੀਆਂ ਦਿਨ ਆ ਗਿਆਰਾਂ ਨਵੰਬਰ ਸੰਨ ਸਤਾਰਾਂ ਸੌ ਸਤਵੰਜਾ। ਏਸ਼ੀਆ ਦੀਆਂ ਦੋ ਮਹਾਨ ਕੌਮਾਂ ਉਹ ਆ, ਇੱਕ ਬੰਨੇ ਅਫਗਾਨ ਪਠਾਨ ਤੇ ਇੱਕ ਬੰਨੇ ਸਿੱਖ ਸਰਦਾਰ, ਟੁੱਟੀਆਂ ਕਿਰਪਾਨਾਂ ਤੇ ਮਰੀਗਲ ਘੋੜੇ, ਆਸਰਾ ਧੰਨ ਗੁਰੂ ਰਾਮਦਾਸ ਮਹਾਰਾਜ ਦਾ। ਤੇ ਨਾਦਰ ਸ਼ਾਹ ਪੁੱਛਦਾ ਸੀ ਵੀ ਇਹ ਕੌਮ ਦੁਨੀਆ ਤੇ ਰਾਜ ਕਰੇਗੀ, ਇਹਨਾਂ ਦੇ ਝੰਡੇ ਝੂਲਿਆ ਕਰਨਗੇ, ਪਰ ਕਿਸਮਤ ਮਾੜੀ ਨਾ ਹੋਈ ਜੇ ਇਹਨਾਂ ਦੇ ਇਹਨਾਂ ਦੇ ਗਦਾਰ ਨਾ ਨਿਕਲੇ। ਤੇ ਹੁਣ ਮੁਕਾਬਲਾ ਸੀ ਅਹਿਮਦ ਸ਼ਾਹ ਅਬਦਾਲੀ ਦੇ ਬੰਦਿਆਂ ਨਾਲ। ਜਦੋਂ ਤੁਸੀਂ ਅੰਮ੍ਰਿਤਸਰ ਨੂੰ ਜਾਓਗੇ ਤਰਨ ਤਾਰਨ ਤੋਂ, ਰਾਹ 'ਚ ਦੋ ਪਿੰਡ ਪੈਂਦੇ ਆਹਮੋ ਸਾਹਮਣੇ, ਇੱਕ ਚੱਬਾ ਤੇ ਇੱਕ ਵਰਪਾਲ। ਵਰਪਾਲ ਪਿੰਡ ਇਸ ਜੰਗ ਦਾ ਗੜ੍ਹ ਆ। ਸਭ ਤੋਂ ਜ਼ਿਆਦਾ ਸ਼ਹੀਦ ਇਸ ਪਿੰਡ 'ਚ ਹੋਏ ਆ। ਬਾਬਾ ਬਲਵੰਤ ਸਿੰਘ ਦਾ ਸਥਾਨ ਆ। ਬਾਬੇ ਬਲਵੰਤ ਸਿੰਘ ਦਾ ਦੋਵਾਂ ਜਾਣਿਆਂ ਨਾਲ ਮੁਕਾਬਲਾ ਹੋਇਆ ਸੀ। ਪਹਿਲਾਂ ਰੁਸਤਮ ਖਾਂ ਆਇਆ ਤੇ ਰੁਸਤਮ ਖਾਂ ਨੂੰ ਮਾਰ ਦਿੱਤਾ, ਤੇ ਰੁਸਤਮ ਖਾਂ ਦਾ ਭਰਾ ਜ਼ਬਰਦਸਤ ਖਾਂ ਆਇਆ ਤੇ ਉਹ ਹੱਸ ਕੇ ਬਾਬੇ ਨੂੰ ਪਤਾ ਕੀ ਕਹਿੰਦਾ? ਮੇਰੀ ਮਾਂ ਨੇ ਮੇਰਾ ਨਾਂ ਜ਼ਬਰਦਸਤ ਖਾਂ ਰੱਖਿਆ ਹੈ। ਤੇ ਬਾਬਾ ਹੱਸ ਕੇ ਕਹਿੰਦਾ, ਮੇਰੀ ਮਾਂ ਨੇ ਕਿਹੜੀ ਘੱਟ ਕੀਤੀ ਆ, ਮੇਰੀ ਮਾਂ ਨੇ ਮੇਰਾ ਨਾਂ ਰੱਖਿਆ ਬਲਵੰਤ ਸਿੰਘ। ਪਠਾਣੀ ਮਾਈ ਦਾ ਪੁੱਤ ਹੱਸ ਕੇ ਕਹਿੰਦਾ, ਮੈਂ ਪਠਾਣੀ ਮਾਈ ਦਾ ਦੁੱਧ ਚੁੰਘਿਆ ਹੈ। ਸਰਦਾਰ ਕਹਿੰਦਾ, ਤੂੰ ਪਠਾਣੀ ਮਾਈ ਦਾ ਦੁੱਧ ਚੁੰਘਿਆ ਏ, ਮੈਂ ਪੰਜਾਬਣ ਮਾਈ ਦਾ ਦੁੱਧ ਚੁੰਘਿਆ, ਕੱਲਾ ਦੁੱਧ ਨਹੀਂ ਚੁੰਘਿਆ, ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦੀਆਂ ਧਾਰਾਂ ਵੀ ਲਈਆਂ, ਆਪ ਲੇਖੇ ਕੱਢਾਂ ਤੇਰੇ ਮੈਂ ਸਾਰੇ।